देखो, दिल्ली सिख गुरुद्वारा प्रबंधक कमेटी का आज स्पेशल जो इजलास बुलाया गया, क्योंकि पिछले कई समय से कुछ शिकायतें जो पेंडिंग पड़ी थी और उनके ऊपर अ, कार्रवाई ਕਰਨ ਵਾਸਤੇ ਜਿਸ ਤਰੀਕੇ ਦੇ ਨਾਲ ਸਾਨੂੰ ਡਾਇਰੈਕਟਰ ਗੁਰਦੁਆਰਾ ਇਲੈਕਸ਼ਨ ਤੋਂ ਵੀ ਆ ਰਿਹਾ ਸੀ, ਦਿੱਲੀ ਸਰਕਾਰ ਵੱਲੋਂ ਵੀ ਪ੍ਰੈਸ਼ਰ ਪਾਇਆ ਗਿਆ ਕਿ ਵੀ ਇਹਨਾਂ ਦੇ ਉੱਤੇ ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ, ਕਿਉਂਕਿ ਮੈਂਬਰ ਸਾਹਿਬਾਂ ਦੀ ਉਹ ਕੰਪਲੇਂਟਾਂ ਸੀ। ਔਰ ਉਹ ਕੰਪਲੇਂਟਾਂ ਦੇ ਬਾਅਦ ਅਸੀਂ ਜਿਸ ਵਕਤ ਉਹਦੀ ਸੰਗਿਆਨ ਲੈ ਕੇ ਉਹਦੀ ਰਿਪੋਰਟਸ ਸਾਰੇ ਦੇ ਸਾਰੇ ਪੰਜਾਹ ਮੈਂਬਰ ਜਿਹੜੇ ਇਸ ਵਕਤ ਜੀਵਿਤ ਹੈਗੇ ਆ, ਇਕਵੰਜਾ ਚੋਂ ਪੰਜਾਹ ਰਹਿ ਗਏ, ਪੰਜਾਹ ਦੇ ਪੰਜਾਹ ਮੈਂਬਰਾਂ ਨੂੰ ਇਹਦੀ ਰਿਪੋਰਟ ਭੇਜੀ ਗਈ ਕਿ ਪੜ੍ਹ ਕੇ ਇਹ ਅ, ਤੁਸੀਂ ਪੜ੍ਹੋ ਔਰ ਇਹਦੇ ਉੱਤੇ ਕੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਏ। ਔਰ ਇਹ ਸਰਦਾਰ ਮਨਜੀਤ ਸਿੰਘ ਜੀਕੇ, ਸਰਦਾਰ ਪਰਮਜੀਤ ਸਿੰਘ ਸਰਨਾ, ਸਰਦਾਰ ਹਰਵਿੰਦਰ ਸਿੰਘ ਸਰਨਾ ਉਹਨਾਂ ਨੂੰ ਵੀ ਭੇਜਿਆ ਗਿਆ ਕਿ ਵੀ ਤੁਹਾਡੇ ਉੱਤੇ ਇਹ ਇਲਜ਼ਾਮ ਲੱਗਦੇ ਨੇ, ਮਗਰ ਉਹਨਾਂ ਨੇ ਆਪਣੇ ਕਿਸੇ ਇਲਜ਼ਾਮਾਂ ਨੂੰ ਝੁਠਲਾਇਆ ਨਹੀਂ, ਉਹਨਾਂ ਨੇ ਉਹਨਾਂ ਨੂੰ ਡਿਨਾਈ ਨਹੀਂ ਕੀਤਾ, ਬਲ- ਬਲਕਿ ਹੋਰ ਅਨਾਪ ਸ਼ਨਾਪ ਅ, ਜਿਹੜੇ ਉਹ ਜਵਾਬ ਭੇਜੇ। ਉਸ ਤੋਂ ਬਾਅਦ ਸਾਡੇ ਮੈਂਬਰ ਸਾਹਿਬਾਨ ਦੇ ਚੋਂ ਅ, ਸਤਾਰਾਂ ਤੋਂ ਉੱਪਰ ਮੈਂਬਰਾਂ ਨੇ ਲਿਖਿਤ ਤੌਰ ਦੇ ਉੱਤੇ ਲਿਖ ਕੇ ਦਿੱਤਾ ਕਿ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਔਰ ਇਹ ਕਾਰਵਾਈ ਵਾਸਤੇ ਸਾਨੂੰ ਜਨਰਲ ਹਾਊਸ ਬੁਲਾਉਣਾ ਚਾਹੀਦਾ ਔਰ ਉਹਦੇ ਵਿੱਚ ਸਭ ਦਾ ਜੋ ਅ, ਨਿਸ਼ਚੈ ਨਿਰਣੇ ਹੋਏਗਾ, ਜੋ ਫੈਸਲਾ ਹੋਏਗਾ, ਅਸੀਂ ਉਹ ਸਾਰੇ ਮਿਲ ਕੇ ਕਰਾਂਗੇ। ਔਰ ਅਸੀਂ ਅੱਜ ਹਾਊਸ ਬੁਲਾਇਆ ਸੀ, ਉਹਦੇ ਵਿੱਚ ਅਸੀਂ ਸਾਰਿਆਂ ਨੂੰ ਉਹਨਾਂ ਨੂੰ ਫਿਰ ਮੌਕਾ ਦਿੱਤਾ ਸੀ ਕਿ ਤੁਸੀਂ ਆ ਕੇ ਆਪਣੀ ਗੱਲ ਇੱਥੇ ਰੱਖ ਸਕਦੇ ਹੋ। ਮਗਰ ਅੱਜ ਵੀ ਬੜੀ ਅਫਸੋਸ ਦੀ ਗੱਲ, ਕਿਉਂਕਿ ਆਪਣੀ ਨੈਤਿਕ ਜ਼ਿੰਮੇਵਾਰੀ ਤੋਂ ਇਹ ਭੱਜੇ ਹੋਏ ਨੇ ਸਾਰੇ ਦੇ ਸਾਰੇ, ਸਿਰਫ ਅ, ਦੂਸ਼ਣਬਾਜ਼ੀਆਂ ਕਰਨੀਆਂ, ਦੂਜਿਆਂ ਦੇ ਉੱਤੇ ਅ, ਦੋਸ਼ ਲਾਉਣ ਦੀਆਂ ਗੱਲਾਂ ਕਰਦੇ ਆ। ਸੋ ਅੱਜ ਵੀ ਉਹਨਾਂ ਨੇ ਇੱਥੇ ਆ ਕੇ ਆਪਣੀ ਹਾਜ਼ਰੀ ਨਾ ਭਰਦੇ ਹੋਏ ਸਾਰਿਆਂ ਨੇ ਉੱਥੇ ਅ, ਮੈਂਬਰ ਸਾਹਿਬ ਨੇ ਫਿਰ ਖੜੇ ਹੋ ਕੇ ਸਰਦਾਰ ਭੁਪਿੰਦਰ ਸਿੰਘ ਭੁੱਲਰ, ਬੀਬੀ ਰਣਜੀਤ ਕੌਰ ਜੀ, ਸਰਦਾਰ ਗੁਰਦੇਵ ਸਿੰਘ, ਸਰਦਾਰ ਇੰਦਰਜੀਤ ਸਿੰਘ ਮੋਂਟੀ, ਇਹਨਾਂ ਨੇ, ਸਰਦਾਰ ਪ੍ਰਵਿੰਦਰ ਸਿੰਘ ਲੱਕੀ, ਸਾਰਿਆਂ ਨੇ ਇਹ ਗੱਲਾਂ ਰੱਖੀਆਂ ਕਿ ਇੱਕ ਜਿਹੜਾ ਮੋਰਲ ਐਪਟੀਟਿਊਡ ਹੈ ਕਿ ਤੁਸੀਂ ਅ, ਅ, ਜਿਹੜੀ ਹੈ ਅਮਾਨਤ ਦੀ ਖਿਆਨਤ ਦੀ ਗੱਲਾਂ ਕਰਦੇ ਹੋ ਔਰ ਇਹ ਜਿਹੜੀਆਂ ਗੁਰੂ ਘਰ ਦੇ ਵਿੱਚ ਜੋ ਲੋਕ ਦਸਵੰਧ ਦਾ ਪੈਸਾ ਦਿੰਦੇ ਆ, ਆਪਣਾ ਮੱਥਾ ਟੇਕਦੇ ਨੇ ਦਸ ਦਸ ਰੁਪਏ ਕਰਕੇ, ਉਹਨਾਂ ਨੂੰ ਤੁਸੀਂ ਨਿੱਜੀ ਤੌਰ ਦੇ ਉੱਤੇ ਆਪਣੀਆਂ ਕੰਪਨੀਆਂ ਦੇ ਨਾਮ ਦੇ ਉੱਤੋਂ ਇੱਥੋਂ ਚੈੱਕ ਲੈ ਕੇ ਜਾਣਾ। ਸਰਦਾਰ ਮਨਜੀਤ ਸਿੰਘ ਜੀਕੇ ਨੇ ਆਪਣੀ ਬੇਟੀ ਦੇ ਨਾਮ ਤੇ ਲਿਆ, ਹਰਵਿੰਦਰ ਸਿੰਘ ਸਰਨਾ ਔਰ ਪਰਮਜੀਤ ਸਿੰਘ ਸਰਨਾ ਨੇ ਆਪਣੀਆਂ ਕੰਪਨੀਆਂ ਦੇ ਨਾਮ ਦੇ ਉੱਤੇ ਲਿਆ। ਸੋ ਇਹਦੇ ਇਹਦੇ ਧਿਆਨ ਰੱਖਦੇ ਹੋਏ ਸਾਰੇ ਹਾਊਸ ਨੇ ਪਾਸ ਕੀਤਾ ਕਿ ਇੱਕ ਐਸਾ ਮੈਸੇਜ ਜਾਣਾ ਚਾਹੀਦਾ ਹੈ ਕਿ ਕੋਈ ਮੈਂਬਰ ਅੱਜ ਤੋਂ ਬਾਅਦ ਜੁਰਅਤ ਨਾ ਕਰ ਸਕੇ ਕਿ ਉਹਨਾਂ ਅ, ਬਈ ਦਿੱਲੀ ਕਮੇਟੀ ਦੇ ਵਿੱਚ ਰਹਿੰਦੇ ਹੋਏ ਇੱਥੇ ਦੇ ਅ, ਖਜ਼ਾਨਿਆਂ ਵੱਲ ਨਜ਼ਰ ਪਾ ਸਕੇ, ਇਹਦੇ ਵੱਲ ਅ, ਗੋਲਕਾਂ ਵੱਲ ਧਿਆਨ ਦੇ ਸਕੇ। ਸੋ ਸਾਰੇ ਮੈਂਬਰਾਂ ਨੇ ਇੱਕੋ ਫੈਸਲਾ ਲੈ ਕੇ ਇਹਨਾਂ ਨੂੰ ਅੱਜ ਪੂਰ- ਬਿਲਕੁਲ ਅ, ਮੁੱਢਲੀ ਮੈਂਬਰਸ਼ਿਪ ਤੋਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਹਾਊਸ ਕੋਲ ਅਧਿਕਾਰ ਹੈ ਐਕਟ ਦੇ ਹਿਸਾਬ ਦੇ ਨਾਲ, ਉਹਨਾਂ ਨੂੰ ਬਿਲਕੁਲ ਖਾਰਜ ਕਰਤਾ ਗਿਆ ਔਰ ਅਗਲਾ ਮਤਾ ਪਾਸ ਕੀਤਾ ਕਿ ਇਸ ਅ, ਮਤੇ ਨੂੰ ਜਿਹੜਾ ਅੱਜ ਪਾਸ ਕੀਤਾ, ਇਹਨੂੰ ਕਾਰਵਾਈ ਲਈ ਦਿੱਲੀ ਸਰਕਾਰ ਨੂੰ ਵੀ ਭੇਜਿਆ ਜਾਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇੱਕ ਬਹੁਤ ਵੱਡਾ ਧਰੋਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਕਾਲਕਾ ਤੇ ਕਾਹਲੋਂ ਜਨਰਲ ਸੈਕਟਰੀ ਨੇ ਕਮਾਇਆ। ਇੱਕ ਝੂਠਾ ਜਨਰਲ ਹਾਊਸ ਜਿਸ ਨੂੰ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਰੋਕ ਲਾਈ ਸੀਗੀ। ਅਕਾਲ ਤਖਤ ਦੇ ਜਥੇਦਾਰ ਸਾਹਿਬ ਦੀ ਵੀ ਇਹਨਾਂ ਨੇ ਨਹੀਂ ਸੁਣੀ, ਨਾ ਮੰਨੀ। ਆਖਿਆ ਕਿ ਜਥੇਦਾਰ ਸਾਹਿਬ ਸਾਡੇ ਨਾਲ ਸਿੱਧੀ ਆ ਕੇ ਗੱਲ ਕਰਨ, ਅਸੀਂ ਉਹਨਾਂ ਦੇ ਮੈਸੇਂਜਰਾਂ ਨੂੰ ਐਂਟਰਟੇਨ ਨਹੀਂ ਕਰਦੇ। ਲੇਕਿਨ ਤੁਸੀਂ ਜਾ ਕੇ ਅਫਸਰਾਂ ਦੇ, ਤੁਸੀਂ ਜਾ ਕੇ ਵਜ਼ੀਰਾਂ ਦੇ ਚਰਨ ਸਪਰਸ਼ ਕਰਦੇ ਹੋ, ਚਰਨ ਝਾੜਦੇ ਹੋ, ਕਿਉਂਕਿ ਉੱਥੋਂ ਤੁਹਾਨੂੰ ਖੈਰਾਤ ਪੈਂਦੀ ਹੈ। ਲੇਕਿਨ ਇਹ ਬੜੀ ਛੋਟੀ ਗੱਲ ਹੈ। ਇਸ ਤੋਂ ਵੱਡਾ ਜਿਹੜਾ ਤੁਸੀਂ ਕੰਮ ਕੀਤਾ ਨਾ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਝੂਠਾ ਜਿਹੜਾ ਤੁਸੀਂ ਇਹ ਜਨਰਲ ਹਾਊਸ ਬੁਲਾਇਆ, ਮੈਂ ਸਮਝਦਾ ਇਹਦੀ ਮੈਂ ਨਿਖੇਧੀ ਕਰਦਾ ਵਾਂ। ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਵਰਤਿਆ ਆਪਣੇ ਪਰਪਸ ਵਾਸਤੇ, ਆਪਣੇ ਪੋਲੀਟੀਕਲ ਕੰਮ ਵਾਸਤੇ। ਵਰਤਿਆ ਕਿਉਂ ਹੈ? ਵਰਤਿਆ ਕੌਮ ਦੀ ਆਵਾਜ਼ ਬੰਦ ਕਰਨ ਨੂੰ। ਜਿਹੜਾ ਤੁਸੀਂ ਆਖਦੇ ਹੋ ਨਾ ਮੰਨੂ ਤੇ ਸਰਨਾ ਭਰਾਵਾਂ ਨੂੰ ਤੁਸੀਂ ਮੈਂਬਰੀ ਖਾਰਿਜ ਕੀਤੀ ਹੈ, ਕਰ ਨਹੀਂ ਸਕਦੇ। ਤੁਸੀਂ ਸਾਡੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਾਡੀ ਆਵਾਜ਼ ਉੱਠਦੀ ਹੈ ਬੰਦੀ ਸਿੰਘਾਂ ਵਾਸਤੇ, ਸਾਡੀ ਆਵਾਜ਼ ਉੱਠਦੀ ਹੈ ਮੰਗੂ ਮਠ ਵਾਸਤੇ, ਸਾਡੀ ਆਵਾਜ਼ ਉੱਠਦੀ ਹੈ ਗਿਆਨ ਗੋਦੜੀ ਵਾਸਤੇ। ਅਸੀਂ ਆਖਦੇ ਹਾਂ ਕਿ ਹਜ਼ੂਰ ਸਾਹਿਬ ਕਮੇਟੀ, ਪਟਨਾ ਸਾਹਿਬ ਕਮੇਟੀ, ਹਰਿਆਣਾ ਕਮੇਟੀ, ਇਹਦੇ ਚੋਂ ਸਰਕਾਰੀ ਦਖਲ ਕੱਢਿਆ ਜਾਵੇ। ਸਾਡੀ ਆਵਾਜ਼ ਉੱਠਦੀ ਹੈ ਕਿ ਪੰਜਾਬ ਨੂੰ ਤਬਾਹ ਕਰਨ ਵਾਲਾ ਪਾਣੀ ਜਿਹੜਾ ਭਾਖੜਾ ਨੰਗਲ ਤੋਂ ਛੱਡਿਆ ਗਿਆ ਸੀ ਡੈਮ ਚੋਂ, ਉਹਦੀ ਕਮੇਟੀ 'ਚ ਪੰਜਾਬ ਦਾ ਹਿੱਸਾ ਹੋਣਾ ਚਾਹੀਦਾ। ਉਹ ਸਰਕਾਰਾਂ ਨੂੰ ਚੰਗਾ ਨਹੀਂ ਲੱਗਦਾ। ਔਰ ਤੁਸੀਂ ਆਪਣੇ ਉਹ ਲੈਕਚਰ 'ਚ ਕਹਿ ਰਹੇ ਹੋ ਕਿ ਮੇਰੇ ਤੇ ਬੜਾ ਪ੍ਰੈਸ਼ਰ ਸੀ ਸਰਕਾਰ ਦਾ ਇਹ ਕੰਮ ਕਰਨ ਵਾਸਤੇ। ਤੁਸੀਂ ਸਾਡੀ ਮੈਂਬਰੀ ਖਾਰਿਜ ਕੀਤੀ, ਉਹ ਹੋਈ ਨਹੀਂ। ਮੈਂ ਜਦ ਤੱਕ ਜੀਂਦਾ ਵਾਂ ਮੈਂਬਰ ਰਵਾਂਗਾ, ਜਦ ਤੱਕ ਮੈਂ ਅਸਤੀਫਾ ਨਹੀਂ ਦਵਾਂਗਾ ਮੈਂਬਰ ਦੇਵਾਂ ਰਵਾਂਗਾ, ਜਦ ਤੱਕ ਨਵੀਂ ਇਲੈਕਸ਼ਨ ਨਹੀਂ ਹੁੰਦੀ ਮੈਂ ਮੈਂਬਰ ਰਵਾਂਗਾ। ਤੁਹਾਡੇ ਕੀਤਿਆਂ ਮੇਰੀ ਮੈਂਬਰੀ ਨਹੀਂ ਜਾ ਸਕਦੀ। ਲੇਕਿਨ ਇੱਕ ਗੱਲ ਦੱਸ ਦਵਾਂ, ਮੈਨੂੰ ਕਿਸੇ ਮੈਂਬਰੀ ਦੀ ਲੋੜ ਨਹੀਂ ਪੰਥ ਦੀ ਆਵਾਜ਼ ਚੁੱਕਣ ਵਾਸਤੇ। ਅਸੀਂ ਸਾਡਾ ਸੀਨਾ ਤਾਣ ਕੇ ਅਸੀਂ ਚੁਰਾਸੀ ਦੀ ਲੜਾਈ ਵੀ ਲੜਦੇ ਹਾਂ, ਸੱਜਣ ਟਾਈਟਲਰ ਨੂੰ ਵੀ ਅੰਦਰ ਕਰਾਉਂਦੇ ਹਾਂ, ਅਸੀਂ ਕੌਮ ਦੇ ਮਸਲੇ ਵੀ ਚੁੱਕਦੇ ਹਾਂ। ਤੁਸੀਂ ਸਰਕਾਰ ਨਾਲ ਰਲ ਕੇ ਸਾਡੀ ਆਵਾਜ਼ ਨੂੰ ਬੰਦ ਨਹੀਂ ਕਰ ਪਾਓਗੇ। ਇਹ ਆਵਾਜ਼ ਹਮੇਸ਼ਾ ਬੁਲੰਦ ਕਰਾਂਗੇ। ਮੈਂ ਜੱਦੀ ਪੁਸ਼ਤੀ ਆਪਣੇ ਪਿਤਾ ਤੋਂ ਸਿੱਖਿਆ, ਜਿਹਦੀ ਆਵਾਜ਼ ਨਹੀਂ ਬੰਦ ਕਰੇ ਕਰ ਸਕੇ ਸੀ, ਅਖੀਰ ਉਹਨਾਂ ਨੂੰ ਗੋਲੀਆਂ ਮਾਰ ਕੇ ਖਤਮ ਕਰਨ ਦੀ ਸਾਜ਼ਿਸ਼ ਰਚੀ ਗਈ ਸੀਗੀ। ਹੋ ਸਕਦਾ ਮੇਰੇ ਨਾਲ ਵੀ ਇਦਾਂ ਹੋਵੇ, ਲੇਕਿਨ ਇਹ ਆਵਾਜ਼ ਉਦੋਂ ਬੰਦ ਹੋਏਗੀ ਜਦੋਂ ਇਹ ਸਾਹ ਮੁੱਕਣਗੇ। ਕੌਮ ਵਾਸਤੇ ਹਮੇਸ਼ਾ ਖੜੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।